ਈ ਸਰਕਾਰ ਬਣੀ ਐ ਝਾੜੂ ਵਾਲੇ ਨੇ ਕਹਿੰਦੇ ਕੀ ਸੀ ਕਰ ਕੀ ਦਿਖਾਇਆ ਬੜਾ ਨਾਰਾ ਲਿਤਾ ਸੀ ਆਮ ਆਦਮੀ ਦੀ ਸਰਕਾਰ ਬਣੂਗੀ ਆ ਸਕਿਉਰਟੀ ਸਕਿਉਰਟੀ ਵਾਲੇ ਕੋਈ ਨਹੀਂ ਹੋਣਗੇ ਭਗਵੰਤ ਮਾਨ ਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ ਈਸਰੂ ਵਾਲਿਓ ਥੋੜਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ ਭਗਵੰਤ ਮਾਨ ਆਉਂਦਾ ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਐ ਸਾਰੇ ਸਕੂਲ ਬੰਦ ਕਰ ਦਿੰਦੇ ਐ ਸੜਕਾਂ ਬੰਦ ਕਰ ਦਿੰਦੇ ਐ ਆ ਆਮ ਆਦਮੀ ਦੀ ਸਰਕਾਰ ਐ ਕਿਤੇ ਮੁੱਖ ਮੰਤਰੀ ਦੇਖਿਆ ਝੂਠ ਤੇ ਝੂਠ ਝੂਠ ਤੇ ਝੂਠ ਇੱਕ ਵੀ ਕੋਈ ਗੱਲ ਕੀਤੀ ਅੱਜ ਹਾਲਾਤ ਕੀ ਐ ਤੁਹਾਡੇ ਤੇ ਕਰਜ਼ਾ ਚੜ ਗਿਆ ਮੈਂ ਮੇਰੇ ਕੋਲੇ ਅੰਕੜੇ ਐ 1947 ਜਦੋਂ ਦੇਸ਼ ਆਜ਼ਾਦ ਹੋਇਆ 2017 ਜਦੋਂ ਖੀਲ ਦੀ ਆਪਣੀ ਸਰਕਾਰ ਖਤਮ ਹੋਈ ਪੂਰੇ ਪੰਜਾਬ ਤੇ ਕਰਜ਼ਾ 180000 ਕਰੋੜ ਸੀ 70 ਸਾਲਾਂ ਵਿੱਚ 180000 ਕਰੋੜ ਚੜਿਆ ਅਗਲੇ 5 ਸਾਲ ਕਾਂਗਰਸ ਦਾ ਰਾਜ ਆਇਆ ਕੈਪਟਨ ਨੇ 1 ਲੱਖ ਕਰੋੜ ਇੱਕ 5 ਸਾਲਾਂ 'ਚ ਵਧਾਤਾ ਕਰਜ਼ਾ 1 ਲੱਖ 80000 ਤੋਂ 280000 ਹੋ ਗਿਆ ਤੇ ਇਹਨਾਂ ਨੇ 3 ਸਾਲਾਂ ਦੇ ਅੰਦਰ 80 ਹਜ਼ਾਰ ਤੋਂ 85 ਹਜ਼ਾਰ ਕਰੋੜ ਚੜਾ ਦਿੱਤਾ ਕਰਜ਼ਾ ਅੱਜ ਕੀ ਹੈ ਰੋਜ਼ ਕਰਜ਼ਾ ਲੈ ਲੈਂਦੇ ਆ ਡਿਵੈਲਪਮੈਂਟ ਕਰਨੀ ਨਹੀਂ ਆਪਣੀ ਮਸ਼ਹੂਰੀ ਆਪਣੇ ਇਸ਼ਤਿਹਾਰ ਹਜ਼ਾਰ ਕਰੋੜ ਰੁਪਇਆ ਹਰ ਸਾਲ ਹਥਿਆਰਾਂ ਦੇ ਲਾਉਂਦੇ ਆ ਆਪਣੇ ਝੂਠੇ ਪ੍ਰੋਪਗੈਂਡਾ ਕਰਨ ਦੇ ਲਾਉਂਦੇ ਆ ਕਿਉਂ ਲਾਉਂਦੇ ਆ ਕਿਉਂਕਿ ਜਿਹੜੀ ਏਜੰਸੀ ਤਾਂ ਹੀ ਆ ਇਸ਼ਤਿਹਾਰ ਦਿੰਦੇ ਐ 20% ਉਹਨਾਂ ਤੋਂ ਕੈਸ਼ ਲੈਂਦੇ ਐ ਆ ਸਾਰਿਆਂ ਦੀ ਇਨਕੁਆਇਰੀਆਂ ਹੋਣਗੀਆਂ ਤੁਸੀਂ ਹੈਰਾਨ ਰਹਿ ਜਾਓਗੇ ਕਿੰਨੇ ਵੱਡੇ ਪੱਧਰ ਤੇ ਆ ਲੁੱਟਣਾ ਸ਼ੁਰੂ ਕਰ ਦਿੱਤਾ ਹੈ ਅੱਜ ਤਾਮਿਲਨਾਡੂ ਦੇ ਖਬਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ ਨਾਗਾਲੈਂਡ ਵਿੱਚ ਉਹਨਾਂ ਦਾ ਮਕਸਦ ਆਈ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਉਹਨੇ ਪੈਸੇ ਦਿੱਤੇ ਜਾਣਗੇ ਤੇ ਉਹਨਾਂ ਵੱਡਾ ਕਮਿਸ਼ਨ ਲਿੱਟਾ ਜਾਊਗਾ ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋ ਆ ਬੀਬੀਆਂ ਉਹ ਮੇਰੇ ਕੋਲੇ ਆਈਆਂ ਉਹ ਕਹਿੰਦੇ ਜਿਹੜਾ ਆਪਣਾ ਮਿਡਲ ਮੀਲ ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡਲ ਮੀਲ ਜਿਹੜੀ 150 ਕਰੋੜ ਰੁਪਏ ਦੀ ਹੁੰਦੀ ਸੀ ਉਹਨੂੰ 300 ਕਰੋੜ ਕਰ ਦਿੱਤਾ ਤੇ ਵਰ ਕੀਤਾ ਕੀ ਉਹਦੇ ਬਾਅਦ ਪਹਿਲੇ ਮਾਰਖੇਡ ਰਹੀਂ ਸਰਕਾਰੀ ਏਜੰਸੀ ਰਹੀਂ ਪੰਜੀਰੀ ਬਣ ਕੇ ਆਉਂਦੀ ਸੀ ਉਹਨਾਂ ਨੇ ਕੀ ਕੀਤਾ ਮਾਰਖੇਡ ਨੂੰ ਕੱਢ ਦਿੱਤਾ ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ ਜੀ ਤੋਂ ਕਮਿਸ਼ਨ ਲੈ ਲਿਆ ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੰਨਾ ਵੱਡਾ ਨੁਕਸਾਨ ਕਰਤਾ ਉਰਲੀ ਤੇ ਹੋਰ ਐ ਜੀ ਚੀਜ਼ਾਂ ਨਿਕਲੀਆਂ ਜਿਹੜੀ ਥੋੜੀ ਡੀਏਪੀਸੀ ਪਹਿਲੇ ਸਰਕਾਰੀਆਂ ਫੈਕਟਰੀਆਂ ਦੇ ਆਉਂਦੀ ਸੀ ਅੱਜ ਇਹਨਾਂ ਨੇ ਉਹ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਤੇ ਆਜ 65% DDP ਟੈਸਟ ਫੇਲ ਕਰ ਗਈ ਆ ਦੇਖੋ ਕਿੰਨਾ ਵੱਡਾ ਕਿਸਾਨੀ ਨਾ ਕਾਂਡ ਦਿੱਤਾ ਮੈਂ ਤੁਹਾਨੂੰ ਐਸੀ ਭਰਾਵਾਂ ਨੂੰ ਦੱਸਣਾ ਚਾਹਣਾ ਮੈਂ ਹੁਣੇ ਚੀਮਾ ਸਾਹਿਬ ਨੂੰ ਤੇ ਮੇਸ਼ਨ ਗਰੇਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣਾ ਹੈ ਕੱਲਾ ਟਿਊਬਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ ਆਟਾ ਦਾਲ ਜਿਹੜਾ ਵੱਡਾ ਕੰਮ ਕੀਤਾ ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ اسی ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਇਆ ਹੈ ਆ ਮੇਰੇ ਕੋਲ ਅੰਕੜੇ ਹੈ 2008 2009 ਨੂੰ ਆਪਣੀ ਸਰਕਾਰ ਆਈ ਉਦੋਂ ਕੋਈ ਐਸੀ ਬੱਚਿਆਂ ਨੂੰ ਕਾਲਜਾਂ 'ਚ ਮੁਫਤ ਪੜਾਇਆ ਨਹੀਂ ਜਾਂਦਾ ਸੀ ਅਸੀਂ ਸਕੀਮ ਚਾਲੂ ਕੀਤੀ ਪਹਿਲੇ ਸਾਲ ਤਕਰੀਬਨ 3000 ਬੱਚਿਆਂ ਨੂੰ ਪੜਾਇਆ ਅਗਲੇ ਸਾਲ ਅਸੀਂ ਇਹਨੂੰ 65000 ਬੱਚਿਆਂ ਤੇ ਲੈ ਗਏ 2010 ਵਿੱਚ 83000 ਬੱਚਿਆਂ ਨੂੰ ਲੈ ਗਏ ਤੇ ਜਦੋਂ ਆਪਣੀ ਸਰਕਾਰ 2017 ਵਿੱਚ ਖਤਮ ਹੋਈ ਸਾਢੇ 3 ਲੱਖ ਬੱਚਿਆਂ ਨੂੰ ਆਪਾਂ ਮੁਫਤ ਪੜਾਉਣ ਲੱਗੇ ਹਰ ਸਾਲ ਜਿਸ ਦਿਨ ਆਪਣੀ ਸਰਕਾਰ ਗਈ ਜਿਸ ਦਿਨ ਆਪਣੀ ਸਰਕਾਰ ਗਈ ਇਹਨਾਂ ਨੇ ਉੱਥੇ ਘਵਲੇ ਕਰਨੇ ਸ਼ੁਰੂ ਕੀਤੇ ਤੇ ਬੱਚਿਆਂ ਨੂੰ ਉਹਨਾਂ ਨੇ ਘਟਾ ਦਿੱਤਾ ਤੇ ਅੱਜ ਲੱਖ ਬੱਚੇ ਵੀ ਨਹੀਂ ਪੜਦੇ ਜਿੱਥੇ ਆਪਾਂ 3.5 ਲੱਖ ਬੱਚੇ ਪੜਾਉਂਦੇ ਹੁੰਦੇ ਸੀ ਜੇ ਇਸ ਗਰੀਬ ਦਾ ਬੱਚਾ ਪੜ ਜਾਂਦਾ ਆਪਣੇ ਪੈਰਾਂ 'ਚਲ ਖੜਾ ਹੋ ਜਾਂਦਾ ਦੇਖੋ ਕਿੰਨੀ ਵੱਡੀ ਤਰੱਕੀ ਹੋ ਜਾਂਦੀ ਹੈ ਪਰ ਇੰਨਾਂ ਪਾਰਟੀਆਂ ਨੂੰ ਕੋਈ ਦਰਦ ਨਹੀਂ ਆ ਜਿਹੜੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ ਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਸੇਵਾ ਉਹ ਕਰਦੇ ਜਿਹਨੂੰ ਦਰਦ ਹੋਏ ਜਿਹਨੂੰ ਪੰਜਾਬ ਨਾਲ ਲਗਾ ਹੋਏ ਕੌਮ ਨਾਲ ਲਗਾ ਹੋਏ ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਇੱਥੇ ਹੈ ਤੁਹਾਡੇ ਵਾਸਤੇ ਹੈ ਆ ਕਾਂਗਰਸੀ ਆ ਝਾੜੂ ਵਾਲੇ ਆ ਬੀਜੇਪੀ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ ਇਹਨਾਂ ਦੇ ਹੁਕਮਰਾਨਾਂ ਤੋਂ ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹ ਹੀ ਕਰਦੀਆਂ ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ ਅਸੀਂ ਆ ਕੱਲੇ ਜਿਹੜਾ ਆਪਣਾ ਸਿਰ ਵੜਾ ਸਕਦੇ ਆਂ ਆਈ ਮੈਂ ਕਹਿਣਾ ਛੋਣਾ ਆਪਾਂ ਸਮਝਦੇ ਨਹੀਂ ਆਪਾਂ ਲਾੜਿਆਂ ਚਾ ਜਾਣੇ ਗੱਲਾਂ ਚਾ ਜਾਣੇ ਇਹਨਾਂ ਦੀਆਂ ਝੂਠੀਆਂ ਗਰੰਟੀਆਂ ਚਾ ਜਾਣੇ ਆਪਾਂ 10 ਸਾਲ ਆਪਣੇ 8 ਸਾਲ ਬਰਬਾਦ ਕਰਤੇ ਆਪਣੇ ਆਹ ਦੇਖ ਲਓ 8 ਸਾਲ ਆਪਣੇ ਤੋਂ ਅੱਗੇ ਵਧ ਗਿਆ ਹਰਿਆਣਾ ਆਪਣੇ ਤੋਂ ਅੱਗੇ ਵਧ ਗਿਆ ਯੂਪੀ ਜਿਹੜੇ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ ਬਿਹਾਰ ਛੋਰੀ ਹੈ ਹੌਲੀ ਹੌਲੀ ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ ਉਹ ਆਉਣੇ ਬੰਦ ਹੋ ਜਾਣਗੇ ਅੱਜ ਆਪਣੇ ਲੋਕ ਬਾਹਰ ਭੱਜ ਰਹੇ ਕਿਉਂ ਭੱਜ ਰਹੇ ਹੈ ਉੱਥੇ ਦਿਹਾੜੀਆਂ ਕਰਦੇ ਹੈ ਉੱਥੇ ਖੇਤਾਂ 'ਚ ਕੰਮ ਕਰਦੇ ਹੈ ਉੱਥੇ ਨਾਲੀਆਂ ਸਾਫ਼ ਕਰਦੇ ਹੈ ਬਾਥਰੂਮ ਸਾਫ਼ ਕਰਦੇ ਹੈ ਕਿਉਂ ਕਿਉਂਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ ਸਾਰੇ ਰੁਕ ਗਏ ਆ ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਦੇਖੋ ਮੁੱਖ ਦਿੱਲੀੋਂ ਗੜਕਰੀ ਦੀ ਚਿੱਠੀ ਆਈ ਹੈ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ ਜਿਹੜੇ ਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ ਅੱਜ ਮੈਂ ਬੰਦ ਕਰ ਰਿਹਾ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮਹੱਲਾ ਕਲੀਨਿਕ ਬਣਾਏ ਆ ਕਿਹੜਾ ਮਹੱਲਾ ਕਲੀਨਿਕ ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ ਮਾਨੂੰ ਨਾ ਦੇਤਾ ਮਹੱਲਾ ਕਲੀਨਿਕ ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ ਚੋਂ ਸਬ ਕਲੀਨਿਕ ਚ ਪਹੁੰਚਾਤਾ ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ ਕੱਢ ਕੇ ਉੱਥੇ ਭੇਜ ਦਿੱਤੀਆਂ ਆਪਣੀ ਫੋਟੋ ਲਾਦੀ ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ ਆਪਣੀ ਫੋਟੋ ਲਾਉਣੀ ਬੰਦ ਕਰ ਕਹਿੰਦਾ ਮੈਂ ਲਾਉਣੀ ਆਪਣੀ ਫੋਟੋ ਅੱਜ ਹਜ਼ਾਰ ਕਰੋੜ ਰੁਪਇਆ ਬੰਦ ਪਿਆ ਹੋਣਾ ਹਰ ਸਾਲ ਹਜ਼ਾਰ ਕਰੋੜ ਜਿਹੜੀ ਤੁਹਾਡੀ ਸਿਹਤ ਵਾਸਤੇ ਹੋਣਾ ਸੀ ਇਹ ਜੇ ਨੇਕਾ ਐਗਜ਼ੈਂਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ ਕਿਵੇਂ ਕਾਂਗਰਸ ਨੇ 5 ਸਾਲ ਆਪਣ ਪਿੱਛੇ ਧੱਕ ਦਿੱਤਾ ਤੁਸੀਂ ਜਾਣਦੇ ਹੋ ਯਾਦ ਕਰੋ ਬਾਦਲ ਸਾਹਿਬ ਮੁੱਖ ਮੰਤਰੀ ਸੀ ਮੈਂ ਮੁੱਖ ਮੰਤਰੀ ਸੀ ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ ਕੋਈ ਪੁਲ ਬਣ ਰਿਹਾ ਹੈ ਕੋਈ ਸਕੂਲ ਬਣ ਰਿਹਾ ਹੈ ਕੋਈ ਫੈਕਟਰੀ ਲੱਗ ਰਹੀ ਹੈ ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ ਅੱਜ ਕੋਈ ਦਿਖਦਾ ਰੇਲਵੇ ਫਾਟਕ ਮੈਨੂੰ ਯਾਦ ਹੈ ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕ ਪੈਲਣ ਬੁਲਾਇਆ ਮੈਂ ਕਿਹਾ ਯਾਰ ਬਹੁਤ ਜਾਦੇ ਰੇਲਵੇ ਫਾਟਕ ਹੈ ਲੋਕ ਕੀ ਪੜੇ ਦੁੱਖ ਹੈ ਮੈਨੂੰ ਦੱਸੋ ਕਿੰਨੇ ਰੇਲਵੇ ਫਾਟਾਂਗਾਂ ਤੇ ਆਪਾਂ ਪੁਲ ਬਣਾ ਸਕਦੇ ਆ ਕਹਿੰਦੇ 190 ਪੁਲ ਬਣਾਉਣੇ ਪੈਣਿਆ ਮੈਂ ਉਸੇ ਡੈਂਸ ਦਸਕਤ ਕਰਕੇ ਸਾਰੇ ਮਨਜ਼ੂਰ ਬਣਾਤੇ ਹੁਣ ਦੱਸੋ ਕਿਤੇ ਦੇਖਿਆ ਕਿਤੇ ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹੋ ਲੁਧਿਆਣੇ ਜਾਂਦੇ ਹੋ ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਹੋ ਲੁਧਿਆਣੇ ਤੋਂ ਮੋਗੇ ਜਾਂਦੇ ਹੋ ਚੰਡੀਗੜ੍ਹ ਤੋਂ ਪਠੰਡੇ ਜਾਂਦੇ ਹੋ ਪਠਾਨਕੋਟ ਤੋਂ ਅੰਮ੍ਰਿਤਸਰ ਜਾਂਦੇ ਹੋ ਅੰਮ੍ਰਿਤਸਰ ਤੋਂ ਸੀਚੇ ਪਠੰਡੇ ਜਾਂਦੇ ਹੋ ਸੜਕਾਂ ਦੇਖੀਆਂ ਅੱਜ ਜਿਹੜੀ ਬਿਜਲੀ ਹੈ ਜੇ ਕਾਲੀ ਦਲ ਉਹ ਥਰਮਲ ਪਲੈਂਟ ਨਾ ਬਣਾਉਂਦਾ ਅੱਜ ਗਰਮੀ ਮਰ ਜਾਣਾ ਸੀ ਤੁਸੀਂ ਉਦੋਂ بڑے ਕਹਿੰਦੇ ਸੀ ਕਿ ਅਸੀਂ ਇਹਦਾ ਇਨਕੁਆਰੀ ਕਰਾਵਾਂਗੇ ਮੈਂ ਕਿਹਾ ਕਰਾ ਲਓ ਕਿਉਂ ਨਹੀਂ ਕਰਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਹੈ ੱੱਕਾ ਤਾਂ ਤੋੜਨਾ ਨਹੀਂ ਸਭ ਤੋਂ ਸਸਤੇ ਅਸੀਂ ਥਰਮਲ ਪਲਾਨ ਬਣਾਏ ਜਿਹਦੇ ਕਰਕੇ ਅੱਜ ਪੰਜਾਬ ਬਚਿਆ ਪਿਆ ਹੈ ਪਿਛਲੇ 7 ਸਾਲਾਂ 'ਚ ਇੱਕ ਨਵਾਂ ਬਿਜਲੀ ਦਾ ਯੂਨਿਟ ਨਵਾਂ ਨਹੀਂ ਬਣਾਇਆ ਇਹਨਾਂ ਨੇ ਜੋ ਕੁਛ ਬਣਿਆ ਸਾਰਾ ਕਾਲੀ ਦੱਬੀ ਸਰਕਾਰਾਂ ਨੇ ਬਣਾਇਆ ਹੁਣ ਅਗਲੇ ਸਾਲਾਂ ਦੇਖ ਲਓ ਕਿਵੇਂ ਕਟ ਲੱਗਣੇ ਲੱਗਣਾ ਕਿਉਂਕਿ ਇਹਨਾਂ ਨੇ ਤਾਂ ਕੁਛ ਕੀਤਾ ਹੀ ਨਹੀਂ ਮੈਨੂੰ ਦੁੱਖ ਹੁੰਦਾ ਜਦੋਂ ਸੇਵਾ ਕੇਂਦਰ ਮੈਂ ਬਣਾਏ ਤੁਹਾਡੇ ਪਿੰਡਾਂ 'ਚ ਬੰਦ ਕਰ ਦਿੱਤੇ ਇਹਨਾਂ ਨੇ ਜਿਹੜੀ ਮੁਫਤ ਦਵਾਈ ਦੀ ਦੁਕਾਨਾਂ ਸੀ ਬਣਾਈਆਂ ਸਰਕਾਰੀ ਹਸਪਤਾਲਾਂ ਦੇ ਨਾਲ ਬੰਦ ਕਰ ਦਿੱਤੀਆਂ ਇਹਨਾਂ ਨੇ ਅੱਜ ਤਨਖਾਹਾਂ ਆਉਂਦੀਆਂ ਨਹੀਂ ਮਲਾਜ਼ਮਾਂ ਦੀਆਂ ਮੇਰੇ ਕੋਲੇ ਮਲਾਜ਼ਮ ਆਏ 20 20 ਦਿਨ ਹੋ ਜਾਂਦੇ ਐ ਤਨਖਾਹ ਨਹੀਂ ਆਉਂਦੀ ਕੋਈ ਸਰਕਾਰ ਲੱਗਦੀ ਹੈਗੀ ਤੇ ਫਿਰ ਕਿਉਂ ਨਹੀਂ ਜਾਗਦੇ ਆਪਾਂ ਕੀ ਆਪਾਂ 5 ਸਾਲ ਹੋਰ ਖਰਾਬ ਕਰਨੇ 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਜਿਹੜਾ 20 ਸਾਲ ਦਾ ਬੱਚਾ ਅਸੀਂ 30 ਸਾਲ ਦਾ ਹੋ ਜਾਣਾ ਹੈ 30 ਸਾਲ ਆਲਾ 40 ਸਾਲ ਦਾ ਹੋਣਾ ਜੇ 5 ਸਾਲ ਹੋਰ ਖਰਾਬ ਕਰਦੇ ਤੇ ਫਿਰ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ ਇਸ ਕਰਕੇ ਆਪਣੇ ਆਪਣੇ ਹੁੰਦੇ ਆ ਅੱਜ ਸ਼ਹੀਦਾਂ ਦੀ ਯਾਦ ਵਿੱਚ ਇਕੱਠੇ ਹੋਏ ਆ ਇਹਨਾਂ ਸ਼ਹੀਦਾਂ ਨੇ ਸ਼ਹਾਦਤ ਕਿਉਂ ਦਿੱਤੀ ਉਹਨਾਂ ਨੂੰ ਪਤਾ ਸੀ ਉਮੀਦ ਸੀ ਕਿ ਅਸੀਂ ਆਜ਼ਾਦ ਮੁਲਕ ਆਪਣਾ ਬਣੂਗਾ ਆਜ਼ਾਦੀ ਦਾ ਨਿਗ ਮਾਣਾਂਗੇ ਤੇ ਦੇਸ਼ ਤਰੱਕੀ ਕਰੂਗਾ ਉਹਨਾਂ ਨੂੰ ਵੀ ਦੁੱਖ ਲੱਗੂਗਾ ਜੇ ਆਪਣੇ ਪੰਜਾਬ ਦੇ ਲੋਕ ਐ ਜੀਆਂ ਸਰਕਾਰਾਂ ਬਣਾਉਣ ਲੱਗੇ ਜਿਹੜੀ ਅੰਗਰੇਜ਼ਾਂ ਦੀਆਂ ਸਰਕਾਰਾਂ ਤੋਂ ਵੀ ਭੇੜੀਆਂ ਸਰਕਾਰਾਂ ਅੱਜ ਗੁੰਡਾਗਰਦੀ ਦਾ ਇਲਾਜ ਹੈ ਗੈਂਗਸਟਰ ਰਾਜ ਕਰ ਰਹੇ ਐ ਲੁੱਟ ਖੋਹਾਂ ਚੱਲੀ ਜਾਂਦੀਆਂ ਕੋਈ ਪੁੱਛਣ ਵਾਲਾ ਨਹੀਂ ਕੋਈ ਬੁਲਾਉਣ ਵਾਲਾ ਨਹੀਂ ਮੁੱਖ ਮੰਤਰੀ ਦਿਖਾਈ ਨਹੀਂ ਦਿੰਦਾ ਕੋਈ ਮੀਟਿੰਗ ਨਹੀਂ ਕਰਦਾ ਉਹ ਮੁੱਖ ਮੰਤਰੀ ਕੈਪਟਾ ਬੜਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਐ ਰਾਜ ਨੂੰ ਰਾਤ ਨੂੰ ਡੱਕ ਲੈਂਦੇ ਤੇ ਫਿਰ ਟੈਲੀਫੋਨ ਚੱਕ ਲੈਂਦਾ ਇਹਨੂੰ ਅੰਦਰ ਕਰ ਦਿਓ ਉਹਨੂੰ ਕਰ ਦਿਓ ਜਦੋਂ ਸਵੇਰੇ ਪਤਾ ਉੱਠਦਾ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਨਾ ਮੋਟਰ ਕੀ ਦਿੱਤਾ ਰਾਤ ਨੂੰ ਐਸ ਕਰਕੇ ਮੈਂ ਕਾਲੀ ਦਲ ਨੂੰ ਕਹਿਣਾ ਵਰਕਰਾਂ ਨੂੰ ਕਹਿਣਾ ਚਾਹਣਾ ਆ ਮਾਂ ਪਾਰਟੀ ਥੋੜੀ ਐ ਬੜੀਆਂ ਤਾਕਤਾਂ ਲੱਗੀਆਂ ਥੋੜੀ ਮਾਂ ਪਾਰਟੀ ਦੇ ਉੱਤੇ ਹਮਲਾ ਕਰਨੀਆਂ ਉਹਨਾਂ ਦੀ ਨਿਸ਼ਾਨਾ ਇੱਕੋ ਇੱਕ ਹੈ ਜੇ ਕਾਲੀ ਦਲ ਕੇਰੂ ਕੇਰੂ ਹੋ ਜਾਂਦਾ ਟੁੱਟ ਜਾਂਦਾ ਫਿਰ ਅਸੀਂ ਖਾਲਸਾ ਪੰਥ ਤੇ ਕੰਟਰੋਲ ਕਰ ਸਕਦੇ ਆ ਆ ਸਾਰੀ ਦਿੱਲੀ ਦੀ ਨਾਗਪੁਰ ਦੀਆਂ ਸਾਰੀਆਂ ਏਜੰਸੀਆਂ ਲੱਗੀਆਂ ਕਿ ਖਾਲਸਾ ਕੌਮ ਦੀ ਜਿਹਦੀ ਤਾਕਤ ਹੈ ਇਹਨਾਂ ਦੀ ਜਥੇਬੰਦੀ ਹੈ ਇਹਨਾਂ ਦੇ ਗੁਰੂ ਘਰਨ ਸ੍ਰੀ ਕਾਲ ਤਖਤ ਸਾਹਿਬ ਦੀ ਅਗਵਾਈ ਹੈ ਆ ਸਾਰੀ ਇੰਸਟੀਚਿਊਸ਼ਨ ਕੌਮੀਆਂ ਨੂੰ ਆ ਖਤਮ ਕਰਨ ਤੇ ਲੱਗੇ ਐ ਇਸ ਕਰਕੇ ਪਛਾਣੀਏ ਕੌਮ ਦੇ ਗੱਦਾਰ ਕੌਣ ਹੈ